ਵਾਹਿਗੁਰੂ ਜੀ ਖਾਲਸਾ ਜੀ ਦੇ ਉਹਦਾ ਦੇ ਸਮੂਹ ਕੀ ਟੀਮ ਮੇਰੇ ਇਲਾਕੇ ਦੇ ਗਲਤ ਹੈ ਯਾਰ ਫਿਰ ਅਸੀਂ ਕਹਿੰਦੇ ਪੰਜ ਸਰਪੰਚ ਮੋਤਵਾਰ ਉਹਦੇ ਨਾਲ ਕਹਿੰਦੇ ਵੀ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਦਾ ਧੰਨਵਾਦ ਦੇ ਨਾਲ ਸਭ ਤੋਂ ਪਹਿਲਾਂ ਖਤੇ ਅਰਜ਼ ਕਰਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨਿੱਕੀਆਂ ਮੋਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ ਉਹ ਕਹਿਣੀਆਂ ਵੀ ਚਾਹੁੰਦੇ ਨੇ ਸਿੱਧੂ ਸਾਹਿਬ ਆਏ ਸਾਡੇ ਕੋਲੇ ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੇ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਾਲਾਨਿਆ ਇਸ ਬਚੇਰੇ ਗੱਲ ਬਿਲਕੁਲ ਸਹੀ ਗਈ ਹੈ ਵੀ ਕਿਸੇ ਵੀ ਲੀਡਰ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੱਡਾ ਵੱਡਾ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ ਸਾਡੀ ਜਲਾਲਤ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਤੋਂ ਵਾਲਾ ਮਿਲਿਆ ਨਹੀਂ ਅਜੇ ਤੱਕ ਵੀ ਕੋਈ ਕਰੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ ਤਾਂ ਤੁਸੀਂ ਇਹ ਦੇਖ ਸਕਦੇ ਹੋ ਪਹਾੜ ਜਿੱਦੇ ਦੁੱਖ ਤੋਂ ਤੁਤੋਂ ਨਿਕਲ ਕੇ ਇਲੈਕਸ਼ਨ ਲੜਦੀਆਂ ਬਹੁਤ ਵੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਦਾ ਪੰਜ ਸਟੰਟ ਪਾਈ ਬੈਠਾ ਹੋਵੇ ਮਨੋਬਲ ਉਹਦਾ ਟੁੱਟਿਆ ਹੋਵੇ ਪਰੰਤੂ ਹੋਰ ਕੋਈ ਹੱਲ ਵੀ ਨਹੀਂ ਬਚਦਾ ਪਿੱਛੇ ਫਿਰ ਹਮੇ ਜਦੋਂ ਆਪਾਂ ਸੋਚਦੇ ਆਂ ਵੀ ਅਰ ਜੇ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਆਪਣਾ ਜਾਂ ਸਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਕਾਰ ਜੋ ਜੋ ਕੈਂਡੀਡੇਟ ਨੇ ਸਾਨੂੰ ਇਹ ਲੋਕਾਂ ਦੇ ਸਾਹਮਣੇ ਵਿਸ਼ਵਾਸ ਦਿਵਾ ਕੇ ਜਾਣੇ ਹਾਂ ਅਸੀਂ ਇਹਦੀ ਗੱਲ ਰੱਖਾਂਗੇ ਕਿਤੇ ਜਾ ਕੇ ਪਰੰਤੂ ਮੈਨੂੰ ਹਾਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ ਜਿਵੇਂ ਮੇਰੇ ਨਾਲ ਸਾਥੀਆਂ ਨੇ ਲੜਨਾ ਚਾਹੀਦਾ ਸੀ ਹਾਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਫੁੱਟ ਆਪਣੀ ਕਰ ਸਕਿਆ ਕਿਸੇ ਵੀ ਤੰਗਣਾ ਉਹਨੂੰ ਅੱਗੇ ਰੱਖ ਨਹੀਂ ਸਕਿਆ ਕਿਸੇ ਨੇ ਉਸ ਗੱਲ ਦਾ ਨੋਟਿਸ ਹੀ ਨਹੀਂ ਲਿਆ ਇਸ ਗੱਲ ਦਾ 2 ਮਹੀਨੇ ਹੋ ਗਏ ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ ਦੋਸ਼ੀ ਇਹ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ ਲਾਉਰੈਂਸ ਨੂੰ ਬੀਜੇਪੀ ਦੂਤੇ 268 ਲਾ ਕੇ ਗੁਜਰਾਤ ਸੇਵ ਕਰ ਦਿੰਦੀ ਹੈ ਇਹ ਲਿਆ ਕੇ ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਆਉਂਦਾ ਉਹਦੀ ਮਰਜ਼ੀ ਹੈ ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕਮਿਊਨੀਕੇਸ਼ਨ ਦਾ ਉਹ ਕਦੇ ਹਾਮੀ ਭਰ ਦਿੰਦਾ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਹ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਜਦੋਂ ਮੇਰੇ ਬੇਦੋਸ਼ੇ ਨੂੰ ਆਈ ਥੋਕ ਯੇ ਕਿਤੇ ਬ 4 ਕਿਲੋਮੀਟਰ ਤੇ ਜਾਣ ਤੇ ਗੋਲੀਆਂ ਨਾਲ ਭੁਲ ਦਿੱਤਾ ਜਾਂਦਾ ਹੈ ਤਾਂ ਲਾਰੈਂਸ ਆਪਣੀ ਪੇਸ਼ੀ ਦੇ ਉੱਤੇ ਤੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਗਈ ਇਸ ਸਿਕਿਉਰਟੀ ਦਾ ਮੈਂ ਪੰਜਾਬ ਦੇ ਕਮਾਊ ਪੁੱਤ ਅਸੀਂ 2-2 ਕਰੋੜ ਰੁਪਈਆ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਟੀ ਲਈ ਤਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤਰ ਨੇ ਲੇਲੜੀਆਂ ਕੱਢੀਆਂ ਸਿਕਿਉਰਟੀ ਦੇ ਪਿੱਛੇ ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰਡ ਲੈ ਕੇ ਚੱਲਦਾ ਉਹਦੇ ਜਿਹੜੇ ਕੱਪੜੇ ਐ ਬ੍ਰਾਂਡਡ ਕੱਪੜੇ ਪਾਏ ਹੁੰਦੇ ਐ ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਟੱਕਿਆ ਹੁੰਦਾ ਕਦੇ ਕਿਸੇ ਦੇ ਹੱਥ ਘੜੀ ਨਹੀਂ ਲੱਗੀ ਹੁੰਦੀ ਔਰ ਸਾਡੇ ਮੇਰੇ ਬੈਂਕ ਕੋਡ ਦੇ ਵਿੱਚ ਜਾਂਦਾ ਮੇਰੇ ਇੱਕ ਛੋਟਾ ਜਿਹਾ ਬੈਗ ਪਾਇਆ ਮੇਰਾ ਪਰਸਨਲ ਵੈਪਨ ਹੁੰਦਾ ਉਹਦੇ ਵਿੱਚ ਤੇ ਮੈਨੂੰ ਕਦੇ ਹੱਥ ਮਾਰ ਘੱਟੋ ਬੈਗ ਚ ਤੱਕ ਕਿੰਦੀ ਵੱਡੀ ਗੱਲ ਐ ਲਾਈਨ ਬਣਾ ਲੈਂਦੀ ਹੈ ਪੁਲਿਸ ਉਹਦੇ ਨਾਲ ਪਿੱਠਾ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੀ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਜੇਡ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ ਸਰਕਾਰ ਦੀ ਕੁਛ ਬਿਲੀਆਂ ਹੋਈਆਂ ਭੇਡਾਂ ਪੁਲਿਸ ਦੇ ਵਿੱਚ ਮੈਂ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ ਬਿਲਕੁਲ ਉਹਦੇ ਵਿੱਚ ਕੁਝ ਬੰਦੇ ਉਹ ਜਿਹੇ ਮਾੜੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਵਾਲੇ ਉਹ ਜਿਹਦੇ ਜਦੋਂ ਕਿਸੇ ਨੂੰ ਫਰੋਤੀ ਦੀ ਕਾਲ ਆਉਂਦੀ ਹੈ ਮੈਂ ਈਚੀ ਕਰਨਾ ਗੈਂਗਸਟਰ ਬਾਦ ਦੇ ਉੱਤੇ ਮੈਨੂੰ ਇਨਾ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਹਰੇ ਲਾਉਨੇ ਪੋਲਿਟਿਸ਼ੀਨੋ ਨੂੰ ਕਿਸ ਤਰ੍ਹਾਂ ਸ਼ਹਿ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰੋਤੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ ਪੰਜਾਂ ਮਿੰਟਾਂ ਬਾਅਦ ਉਸੇ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਡਰਿਆ ਹੋਇਆ ਫਿਰ ਉਹਦੇ ਉਹ ਆਸ ਕੇ ਰੋ ਕਰਦੇ ਫੂਸੀ ਉੱਡਿਆ ਪੈ ਜਾਵੇ ਪਰ ਅਜਾ ਹੋਰ ਸਵਾਲ ਨੇ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ ਮੈਂ ਸੋਨੂੰ ਚਾਹੁੰਦਾ ਸੀ ਜਿੰਨਾ ਚਿਰ ਮੇਰੇ ਵਰਗਾ ਕੋਈ ਬੰਦਾ ਅਗਰ ਉੱਥੇ ਵਗ ਜਾਂਦਾ ਅਸੀਂ ਮਰਤਾ ਸਕਦੇ ਆ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਉਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਇਹ ਸੁਣੋ ਮੈਂ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚੋਂ ਨਾਲੇ ਬਹੁਤ ਕਹਿ ਦਿੰਦੇ ਬਾਪੂ ਤੂੰ ਠੱਗਿਆ ਜਾਵੇਂਗਾ ਬਾਪੂ ਤੂੰ ਠੱਗਿਆ ਜਾਵੇਂਗਾ ਮੈਂਨੇ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਮੈਂ ਸਾਰ ਨੂੰ ਯਕੀਨ ਦਿਵਾਉਣਾ ਚਾਹੁੰਦਾ ਆ ਆਪਾਂ ਕੋਈ ਵੀ ਫੈਸਲਾ ਲਵਾਂਗੇ ਸਵਮਕੇ ਲਵਾਂਗੇ ਸਾਰਿਆਂ ਨਾਲ رابطہ ਕਰਕੇ ਲਵਾਂਗੇ ਲੀਡਰਸ਼ਿਪ ਨਾਲ ਰਾਇਆ ਕਰਕੇ ਲਵਾਂਗੇ ਤੇ ਜਿਵੇਂ ਕੋਈ ਹੁਕਮ ਹੋਊਗਾ ਉਹ ਉਦੋਂ ਆਪਾਂ ਅਗਲੀ ਕਾਰਵਾਈ ਆਪਜੀ ਕਰਾਂਗੇ ਸਾਰੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਉਹਦੇ ਜੀ ਆਇਆਂ ਕਹਿੰਦਾ ਕੋਈ ਭਾਪ ਹੋਇਆ ਗੱਲ ਵੱਧ ਘੱਟ ਵੀ ਕਹਿ ਕੇ ਆਉਣਾ ਤੁਹਾਡੇ ਮੈਂ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਰਦਾ ਸਤਿ ਸ੍ਰੀ ਅਕਾਲ